ਮੁਰਦਾਬਾਦ, ਮੁਰਦਾਬਾਦ। ਬਕਾਇਆ ਰਾਸ਼ੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਰੱਖ ਦਿਆਂਗੇ, ਰੱਖ ਦਿਆਂਗੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੁੱਕੀ ਚੱਕੀ ਕੌਣ ਦਾ ਖਾਤਾ ਸੁੱਕੀ ਚੱਕੀ
ਚੱਕ ਦਿਆਂਗੇ, ਰੱਖ ਦਿਆਂਗੇ। ਚੱਕ ਦਿਆਂਗੇ। ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ ਇੱਥੇ ਰੱਖ, ਮਜ਼ਦੂਰਾਂ ਨੂੰ ਪੱਕੇ ਕਰੋ, ਪੱਕੇ ਕਰੋ। ਨਰੇਗਾ ਵਰਕਰ ਯੂਨੀਅਨ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਖੇਤਾਂ ਨੂੰ ਵੀ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਬਕਾਇਆ ਰਾਸ਼ੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਬਕਾਇਆ ਰਾਸ਼ੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮਨਰੇਗਾ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਭਾਜੀ, ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਅਸੀਂ ਜਿਹੜੇ ਨਰੇਗਾ ਯੂਨੀਅਨ ਵਰਕਰ ਦੇ ਆ, ਸਾਡੇ ਤਕਰੀਬਨ ਡਿਸਟ੍ਰਿਕਟ ਦੇ ਵਿੱਚ ਅਸੀਂ ਅ, ਤਕਰੀਬਨ ਤਕਰੀਬਨ ਪੈਂਹਠ ਤੋਂ ਸੱਤਰ ਬੰਦੇ ਅਸੀਂ ਜਿਹੜੇ ਮੁਲਾਜ਼ਮ ਆ, ਤੇ ਨਾਲ ਸਾਡੇ ਜਿਹੜੇ ਨਰੇਗਾ ਵਰਕਰ ਹੈ, ਪਿੰਡਾਂ ਦੇ ਵਿੱਚ ਜਿਹੜੇ ਅ, ਜਿੰਨੇ ਵਰਕਰ ਹੈ ਕੰਮ ਕਰਦੇ ਆ, ਜੋ ਸਾਡੇ ਜੇਈ ਸਾਹਿਬ ਇੱਥੇ ਐਸਟੀਮੇਟ ਤਿਆਰ ਕਰਦੇ ਆ, ਫਿਰ ਸਾਡੇ ਜਿਹੜੇ ਜੀਆਰਐਸ ਉਹਨਾਂ ਨੂੰ ਪਿੰਡ ਲੈਵਲ ਤੇ ਲਾਗੂ ਕਰਦੇ ਆ। ਸਾਡੇ ਨਾਲ ਸਰਕਾਰ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਅਸੀਂ ਆਏ ਤਾਂ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਪੱਕੇ ਕਰਾਂਗੇ ਅਸੀਂ, ਪਰ ਇਹਨਾਂ ਨੇ ਹਲੇ ਤੱਕ ਸਾਡਾ ਕੋਈ ਵਾਅਦਾ ਨਹੀਂ ਕੀਤਾ। ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਪੱਕੇ ਕਰੀ ਜਾਂਦੀ ਆ, ਘਰ ਬੈਠੀ ਪੱਕੇ ਕਰੀ ਜਾਂਦੀ ਆ, ਘਰ ਬੈਠੀ ਪੋਸਟਾਂ ਕੱਢੀ ਜਾਂਦੀ ਆ। ਤੇ ਜਿਹੜੀ ਸਾਡੀ ਲੇਬਰ ਹੈ, ਜਿਹੜੇ ਪਿੰਡਾਂ ਵਿੱਚ ਕੰਮ ਕਰਦੇ, ਜਿਹੜਾ ਸਾਡਾ ਮੁੱਢ ਹੈ, ਇਹਨਾਂ ਨੂੰ ਤਕਰੀਬਨ ਤਕਰੀਬਨ ਬਾਰ੍ਹਵੇਂ ਮਹੀਨੇ ਤੋਂ ਬਾਅਦ ਕੋਈ ਸੈਲਰੀ ਨਹੀਂ ਮਿਲੀ, ਕਿਉਂਕਿ ਜਿਹੜਾ ਗਰੀਬ ਤਬਕਾ ਲੋਕ ਹੈ, ਉਹਨਾਂ ਨੇ ਜੋ ਵੀ ਕਮਾਉਣਾ ਉਹੀ ਖਾਣਾ। ਇਵੇਂ ਇਸ ਤਰ੍ਹਾਂ ਹੀ ਸਾਡੇ ਮੁਲਾਜ਼ਮ ਸਾਹਿਬਾਨ ਆ, ਜਿੰਨੇ ਵੀ ਸਾਡੇ ਮੁਲਾਜ਼ਮ ਨੇ, ਇਹਨਾਂ ਨੂੰ ਪਿਛਲੇ ਤਿੰਨ ਮਹੀਨੇ ਤੋਂ ਕੋਈ ਤਨਖਾਹ ਨਹੀਂ ਮਿਲੀ ਹਾਲੇ ਤੱਕ ਵੀ। ਇਸ ਕਰਕੇ ਅਸੀਂ ਇਹ ਰੋਸ ਪ੍ਰਦਰਸ਼ਨ ਕੀਤਾ। ਹਲੇ ਸਿਰਫ ਟ੍ਰੇਲਰ ਆ ਜੀ ਇਹ, ਹਲੇ ਹਲੇ ਟ੍ਰੇਲਰ ਸਰ ਬਾਈ ਡਿਸਟ੍ਰਿਕਟ ਲੈਵਲ ਤੇ ਵੀ ਛੋਟਾ ਜਿਹਾ ਟ੍ਰੇਲਰ ਦਿਖਾ ਲਿਆ। ਜੇਕਰ ਅਸੀਂ ਚਾਹੁੰਦੇ ਤਾਂ ਅਸੀਂ ਤਕਰੀਬਨ ਦਸ ਹਜ਼ਾਰ ਬੰਦਾ ਇਕੱਠਾ ਕਰ ਸਕਦੇ ਸੀ ਇੱਥੇ, ਪਰ ਨਹੀਂ, ਅਸੀਂ ਸੋਚਿਆ ਪਹਿਲਾਂ ਇੱਕ ਵਾਰੀ ਸਰਕਾਰ ਨਾਲ ਅਸੀਂ ਇੱਦਾਂ ਨਿਪਟ ਲਈਏ। ਜੇ ਸਰਕਾਰ ਸਾਨੂੰ ਨਾ ਨਿਪਟੀ ਦੂਜੇ ਤਰ੍ਹਾਂ ਨਾਲ, ਫਿਰ ਅਸੀਂ ਇੱਕ ਇਦੋਂ ਵੱਡਾ ਕਦਮ ਚੁੱਕਾਂਗੇ। ਅਸੀਂ ਪੰਜਾਬ ਲੈਵਲ, ਕਿਉਂਕਿ ਇਹ ਸਾਰਾ ਪੂਰੇ ਪੰਜਾਬ ਲੈਵਲ ਦੇ ਉੱਤੇ ਧਰਨਾ ਚੱਲ ਰਿਹਾ ਅੱਜ ਦਾ ਇਹ। ਅੱਜ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਇਹਦੇ ਅਕੋਰਡਿੰਗਲੀ ਕਿ ਸਾਡੇ ਜਿਹੜੀਆਂ ਇਹਨਾਂ ਦੀ ਬਕਾਇਆ ਰਾਸ਼ੀਆਂ ਨੇ, ਜਿੰਨੀਆਂ ਵੀ ਬਕਾਇਆ ਰਾਸ਼ੀਆਂ, ਉਹ ਉਹਨਾਂ ਨੂੰ ਮੁਹੱਈਆ ਕਰਾਈਆਂ ਜਾਣ, ਸਾਡੀਆਂ ਸੈਲਰੀਆਂ ਬਣਦੀਆਂ ਮੁਹੱਈਆ ਕਰਾਈਆਂ ਜਾਣ। ਮੇਨ ਗੱਲ ਕੀ ਆ ਵੀ ਸਾਨੂੰ ਸਾਡਾ ਕੋਈ ਵੀ ਜੌਬ ਸਿਕਿਉਰ ਸਾਡੀ ਹੈ ਨਹੀਂ ਗੀ, ਪੇ ਸਕੇਲ ਸਾਨੂੰ ਨਹੀਂ ਦਿੱਤਾ ਗਿਆ ਕਦੀ, ਕਿਉਂਕਿ ਸਾਡੀ ਕਈਆਂ ਦੇ ਕਈ ਮਤਲਬ ਕਿ ਲਈਏ ਆਪਾਂ ਹਿਮਾਚਲ ਪ੍ਰਦੇਸ਼ ਲੈ ਲਈਏ, ਰਾਜਸਥਾਨ ਲੈ ਲਈਏ, ਉੱਥੇ ਇਹ ਪੱਕੇ ਕੀਤੇ ਗਏ ਆ, ਉਹਨਾਂ ਨੂੰ ਪੇ ਸਕੇਲ ਦਿੱਤੇ ਗਏ। ਸਾਡੀ ਗਵਰਨਮੈਂਟ ਹੀ ਸਾਨੂੰ ਇੱਦਾਂ ਕਿਉਂ ਕਰ ਰਹੀ ਹੈ ਕਿ ਅਸੀਂ ਤੁਹਾਨੂੰ ਨਹੀਂ ਕਰ ਸਕਦੇ, ਜਦ ਕਿ ਸਾਰਾ ਕੁਝ ਹੀ ਕਰ ਸਕਦੀ ਹੈ। ਇਹ ਕੀ ਕਰਦੇ ਆ, ਨਿੱਕੇ ਨਿੱਕੀਆਂ ਕਿਤੇ ਪਤਾ ਨਹੀਂ ਕਿੱਥੋਂ ਬੰਦੇ ਫੜ ਕੇ ਪੱਕੇ ਕਰੀ ਜਾਂਦੀ ਆ, ਇਹ ਹੋਰ ਪੋਸਟਾਂ ਕੱਢਦੀ ਹੈ ਜੀ। ਜਿਹੜੇ ਬਾਕੀ ਮੁਲਾਜ਼ਮ ਅਸੀਂ ਓਵਰ ਏਜ ਹੋ ਚੁੱਕੇ ਆ, ਹਨਾ ਜੀ। ਪਿੰਡਾਂ ਗਾਲੀਆਂ ਕਿੰਨਾ ਸਫਾਈ ਦਾ ਸਾਰਾ ਜਿਹੜਾ ਪਿੰਡਾਂ ਦਾ ਮੁੱਢ ਕਦੀਮੋਂ ਕੰਮ ਚੱਲਦਾ ਆ ਰਿਹਾ, ਉਹ ਨਰੇਗਾ ਤੋਂ ਚੱਲਿਆ ਜੀ। ਠੀਕ ਹੈ ਜੀ। ਜਿੰਨੀਆਂ ਵੀ ਮਤਲਬ ਜਿੰਨੀਆਂ ਚਾਹੇ ਐਮਪੀ ਲੈਂਡ ਦੇ ਆਪਾਂ ਕਹਿ ਦਈਏ ਪੈਸੇ ਆਉਂਦੇ ਆ, ਕਿਸ ਕੋਈ ਵੀ ਮਤਲਬ ਕੋਈ ਵੀ ਗ੍ਰਾਂਟ ਆਉਂਦੀ ਆ, ਉਹ ਨਰੇਗਾ ਨਾਲ ਕਨਵਰਜੈਂਸ ਕਰਕੇ ਹੀ ਗਾਹਾਂ ਚਲਾਈ ਜਾਂਦੀ ਆ। ਅਸੀਂ ਕੰਮ ਬੰਦ ਕੀਤੇ ਹੋਆ, ਜੇਕਰ ਸਾਡੀ ਨਾ ਸੁਣੀ ਗਈ ਅਸੀਂ ਪੰਜਾਬ ਲੈਵਲ ਦੇ ਉੱਤੇ ਵੀ ਕੰਮ ਬੰਦ ਕਰਾਂਗੇ। ਬੰਦ ਸਾਡੇ ਕੰਮ ਹੁਣ ਵੀ ਹੈਗੇ ਆ, ਅਸੀਂ ਹੁਣ ਠੋਕ ਕੇ ਸਵਾਰ ਕੇ ਕੰਮ ਬੰਦ ਕਰਾਂਗੇ ਤਾਂ ਅਸੀਂ ਪੂਰੀ ਦੀ ਪੂਰੀ ਲੇਬਰ ਲੈ ਕੇ ਫਿਰ ਨਿਕਲਾਂਗੇ, ਫਿਰ ਦੱਸਾਂਗੇ ਅਸੀਂ ਸਰਕਾਰ ਨੂੰ ਕਿ ਅਸੀਂ ਕੌਣ ਹੁੰਦੇ ਆ ਜੀ।
ਰੋਸ ਪ੍ਰਦਰਸ਼ਨ ਕਰਨ ਤੋਂ ਪਹਿਲਾਂ ਤੁਹਾਡੀ ਸੀਨੀਅਰ ਅਫਸਰ ਨਾਲ ਗੱਲ ਹੋਈ ਸੀ?
ਬਹੁਤ ਵਾਰ ਗੱਲਾਂ ਹੋ ਚੁੱਕੀਆਂ ਜੀ। ਇਹ ਤਾਂ ਇੱਥੇ ਤੱਕ ਕਿ ਜਿਹੜੇ ਸਾਡੇ
ਅਠਾਰਾਂ ਸਾਲ ਤੋਂ ਗੱਲਾਂ ਹੋ ਰਹੀਆਂ।
ਸਪੀਕਰ ਸਾਹਿਬ ਆ, ਉਹਨੇ ਜਦੋਂ ਪਹਿਲਾਂ ਗੱਲ ਹੋਈ ਸੀ ਕਹਿੰਦੇ ਅਸੀਂ ਤੁਹਾਨੂੰ ਪੱਕੇ ਕਰਾਂਗੇ ਜੀ, ਇਹ ਜਿਹੜੀ ਕਾਂਗਰਸ ਸਰਕਾਰ ਆ ਜਾਂ ਅਕਾਲੀ ਸਰਕਾਰ ਆ ਇਹਨਾਂ ਬਾਰੇ ਸੁਣ ਨਹੀਂ ਸਕਦੀ, ਇਹਨਾਂ ਬਾਰੇ ਆਹ ਨਹੀਂ ਕਰਦੀ। ਪਰ ਜਦੋਂ ਹੁਣ ਆਪ ਉਹ ਸਰਕਾਰ ਆਈ ਹੈ ਇਸ ਵਕਤ, ਅਸੀਂ ਵੱਖ-ਵੱਖ ਐਮਐਲਏਜ਼ ਨੂੰ ਪੱਤਰ ਲਿਖ ਚੁੱਕੇ ਹਾਂ, ਵੱਖ-ਵੱਖ ਐਮਪੀਜ਼ ਨੂੰ ਪੱਤਰ ਦੇ ਚੁੱਕੇ ਹਾਂ, ਆਪਣੇ ਮੰਗ ਪੱਤਰ ਦੇ ਚੁੱਕੇ ਹਾਂ, ਪਰ ਹਾਲੇ ਤੱਕ ਕੁਛ ਨਹੀਂ ਸਾਡਾ ਹੋਇਆ ਜੀ ਹਾਲੇ ਤੱਕ।
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ?
ਹਾਂਜੀ।
ਠੀਕ ਹੈ।
ਅਸੀਂ ਪ੍ਰੈਸ ਵੀਰਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਉਣ ਲਈ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਹਨ। ਤੇ ਸਾਡੇ ਮਨਰੇਗਾ ਕਰਮਚਾਰੀ ਯੂਨੀਅਨ ਪੰਜਾਬ ਅਤੇ ਸਾਡੇ ਰਿਸਪੈਕਟਡ ਪ੍ਰਧਾਨ ਜੀ ਸਰਬਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਰਹਿਨਮਾਈ ਹੇਠ ਜਿਹੜੇ ਕਲਮ ਛੋੜ ਹੜਤਾਲ ਸਾਡੀ ਪੰਜ ਤਰੀਕ ਤੋਂ ਚੱਲ ਰਹੀ ਹੈ ਤੇ ਅੱਜ ਬਾਰਾਂ, ਲਗਭਗ ਸਾਨੂੰ ਸੱਤ ਦਿਨ ਹੋ ਰਹੇ ਆ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਸਾਡੇ ਰਿਸਪੈਕਟਡ ਜੋ ਆਪਣੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਆ ਸ਼੍ਰੀ ਕੁਲਤਾਰ ਸਿੰਘ ਜੀ ਸੰਧਵਾਂ ਨੇ, ਉਹਨੇ ਸਪੈਸ਼ਲ ਵੀਡੀਓ ਜਾਰੀ ਕਰਕੇ ਇਹ ਮਨਰੇਗਾ ਯੂਨੀਅਨ ਨੂੰ ਇਹ ਬਿਲਕੁਲ ਹੁੰਗਾਰਾ ਦਿੱਤਾ ਸੀਗਾ ਵੀ ਤੁਹਾਨੂੰ ਸਪੈਸ਼ਲ ਤੌਰ ਤੇ ਜਦੋਂ ਵੀ ਪੰਜਾਬ ਸਰਕਾਰ ਐਕਟ ਬਣਾਊਗੀ ਜਾਂ ਪੱਕੇ ਹੋਣ ਦਾ, ਉਹਦੇ ਵਿੱਚ ਤੁਹਾਨੂੰ ਪਹਿਲ ਦੇ ਆਧਾਰ ਤੇ ਪੱਕੇ ਕੀਤਾ ਜਾਊਗਾ। ਠੀਕ ਹੈ ਜੀ। ਪਰਸੋਨਲ ਵਿਭਾਗ ਦੁਆਰਾ ਸਾਡਾ ਡਾਟਾ ਵੈਰੀਫਾਈ ਹੋ ਚੁੱਕਾ ਆ। ਸੋਲਾਂ ਅੱਠ ਚੌਵੀ ਦੇ ਦੌਰਾਨ ਸਰਕਾਰ ਪਰਸੋਨਲ ਵਿਭਾਗ ਦੁਆਰਾ ਪੱਤਰ ਜਾਰੀ ਕੀਤੇ ਜਾ ਚੁੱਕੇ ਹਨ ਕਿ ਨਰੇਗਾ ਯੂਨੀਅਨ, ਨਰੇਗਾ ਕਰਮਚਾਰੀ ਯੂਨੀਅਨ ਜਿਹੜੇ ਜਿਨ੍ਹਾਂ ਦੇ ਵਿੱਚ ਦਸ ਸਾਲ ਦਾ ਕਾਰਜਕਾਲ ਪੂਰਾ ਕਰ ਚੁੱਕੇ ਹਨ, ਉਹਨਾਂ ਨੂੰ ਪੱਕੇ ਕੀਤਾ ਜਾਊਗਾ। ਪਰੰਤੂ ਪਰ ਜੇਡੀਸੀ ਦਫ਼ਤਰ, ਜੁਆਇੰਟ ਡਿਵੈਲਪਮੈਂਟ ਕਮਿਸ਼ਨ ਆਫ ਮੋਹਾਲੀ ਵੱਲੋਂ ਇੱਕ ਵੀ ਪੱਤਰ ਜਾਰੀ ਨਹੀਂ ਕੀਤਾ ਗਿਆ ਅਤੇ ਸਿਰਫ ਸਾਨੂੰ ਲਾਰਿਆਂ ਤੋਂ ਸਿਵਾ ਕੁਝ ਵੀ ਨਹੀਂ ਦਿੱਤਾ ਜਾ ਰਿਹਾ। ਅਤੇ ਪਿਛਲੇ ਨਰੇਗਾ ਕਰਮਚਾਰੀ ਯੂਨੀਅਨ ਦੇ ਆਧਾਰ ਤੇ ਜਿਹੜੇ ਸਾਡੇ ਲੇਬਰ ਚੌਵੀ ਤੋਂ ਪੱਚੀ ਹਜ਼ਾਰ ਬੰਦਾ ਜਿਹੜਾ ਸਾਡਾ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਿਹਾ ਆ, ਪਿਛਲੇ ਤਿੰਨ ਮਹੀਨਿਆਂ ਤੋਂ ਤਨਖਾਹਾਂ ਤੋਂ ਵਾਂਝਾ ਆ। ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਚੁੱਲ੍ਹੇ ਬਾਲਣੇ ਔਖੇ ਹੋਏ ਹੋ ਆ, ਪਰਿਵਾਰਾਂ ਦੀਆਂ ਫੀਸਾਂ ਤਾਰਨੀਆਂ ਔਖੀਆਂ ਹੋਈਆਂ ਆ, ਬੱਚੇ ਬਿਲਕੁਲ ਬੇਘਰ ਹੋ ਕੇ ਘਰੇ ਬੈਠੇ ਆ। ਠੀਕ ਹੈ ਜੀ, ਇਸ ਕਰਕੇ ਉਹ ਦਫ਼ਤਰਾਂ ਦੇ ਗੇੜੇ ਮਾਰ ਕਰਕੇ ਅੱਕ ਗਏ ਆ ਵਿਚਾਰੇ। ਇਸੇ ਤਰ੍ਹਾਂ ਸਾਡੇ ਨਰੇਗਾ ਮੁਲਾਜ਼ਮ ਜਿਹੜੇ ਆ ਪੈਂਹਠ ਤੋਂ ਸੱਤਰ ਬੰਦੇ ਆ, ਇਹਨਾਂ ਦੀ ਤਨਖਾਹ ਵੀ ਬਿਲਕੁਲ ਪਿਛਲੇ ਦੋ ਮਹੀਨਿਆਂ ਤੋਂ ਨਹੀਂ ਪਾਈ ਗਈ ਅਤੇ ਨਾ ਹੀ ਜਿਹੜਾ ਸਾਲ ਬਾਅਦ ਸਾਨੂੰ ਇੰਕਰੀਮੈਂਟ ਦਿੱਤਾ ਜਾਂਦਾ ਆ, ਉਹ ਇੰਕਰੀਮੈਂਟ ਦਾ ਹਜੇ ਤੱਕ ਬਕਾਇਆ ਵੀ ਸਾਨੂੰ ਨਹੀਂ ਦਿੱਤਾ ਗਿਆ। ਠੀਕ ਹੈ ਜੀ, ਇਸ ਕਰਕੇ ਅਸੀਂ ਸਰਕਾਰ ਤੋਂ ਪੂਰੀ ਅਪੀਲ ਕਰਦੇ ਆ ਵੀ ਜੋ ਪਰਸੋਨਲ ਵਿਭਾਗ ਦੁਆਰਾ ਸੋਲਾਂ ਅੱਠ ਚੌਵੀ ਦਾ ਪੱਤਰ ਨੰਬਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਦਸ ਸਾਲ ਦਾ ਕਾਰਜਕਾਲ ਪੂਰਾ ਕਰ ਚੁੱਕੇ ਮੁਲਾਜ਼ਮਾਂ ਨੂੰ ਪੱਕੇ ਕੀਤੇ ਜਾਣਾ ਆ, ਉਹ ਜਲਦ ਤੋਂ ਜਲਦ ਮੁਲਾਜ਼ਮਾਂ ਨੂੰ ਪੱਕਾ ਕਰਨਾ ਯਕੀਨੀ ਬਣਾਇਆ ਜਾਵੇ ਅਤੇ ਜਿਹੜੇ ਮਨਰੇਗਾ ਮੁਲਾਜ਼ਮਾਂ ਦੀਆਂ ਰੁਕੀਆਂ ਤਨਖਾਹਾਂ ਤੇ ਇੰਕਰੀਮੈਂਟ ਦਾ ਬਕਾਇਆ ਜਲਦ ਤੋਂ ਜਲਦ ਜਾਰੀ ਕੀਤਾ ਜਾਵੇ ਅਤੇ ਜਿਹੜੇ ਜੌਬ ਕਾਰਡ ਧਾਰਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੇ ਚੌਵੀ ਤੋਂ ਪੱਚੀ ਹਜ਼ਾਰ ਜੌਬ ਕਾਰਡ ਧਾਰਕ ਜਿਹੜਾ ਐਕਟਿਵ ਆ, ਸਾਡਾ ਕੰਮ ਕਰ ਚੁੱਕਾ, ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਡਾਇਰੈਕਟ ਉਹਨਾਂ ਦੇ ਖਾਤਿਆਂ ਵਿੱਚ ਪਾਉਣੀਆਂ ਯਕੀਨੀ ਬਣਾਈਆਂ ਜਾਣ। ਜੇਕਰ ਇਹ ਨਹੀਂ ਹੁੰਦਾ ਤਾਂ ਨਰੇਗਾ ਕਰਮਚਾਰੀ ਯੂਨੀਅਨ ਦੇ ਸੱਦੇ ਤੇ, ਠੀਕ ਹੈ ਜੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹਰ ਇੱਕ ਜਿਹੜਾ ਉਹ ਪੜਾਅ ਪਾਰ ਕਰਨ ਨੂੰ ਤਿਆਰ ਹੈ। Thank you, ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੈਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹਨੀ ਆ ਬਈ ਜਿਹੜੇ ਲੋਕ ਬੇਸਹਾਰਾ ਆ ਉਹਨਾਂ ਨੂੰ ਕੰਮ ਦਿੱਤਾ ਜਾਵੇ। ਜਿਨ੍ਹਾਂ ਦੇ ਘਰ 'ਚ ਛੇ ਛੇ ਜਣੇ ਕਮਾਉਂਦੇ ਆ, ਗੱਡੀਆਂ ਟਰੱਕ ਆ, ਉਹਨਾਂ ਨੂੰ ਕੰਮ ਨਹੀਂ ਦਿੰਦੇ। ਉਹ ਕਹਿੰਦੀਆਂ ਵੀ ਅਸੀਂ ਕੰਮ ਜ਼ਿਆਦਾ ਕਰਦੇ। ਜਿਨ੍ਹਾਂ ਦੇ ਹੁਣ ਬਜ਼ੁਰਗ ਆ, ਕੋਈ ਕਮਾਉਣ ਵਾਲਾ ਨਹੀਂ, ਕੋਈ ਬੇਸਹਾਰਾ ਆ, ਉਹਨਾਂ ਨੂੰ ਕੋਈ ਪਹਿਲ ਨਹੀਂ ਦਿੰਦਾ। ਇਸ ਕਰਕੇ ਗਰੀਬਾਂ ਦੀ ਮਦਦ ਕੀਤੀ ਜਾਵੇ, ਉਹਨਾਂ ਨੂੰ ਕੰਮ ਦਿੱਤਾ ਜਾਵੇ। ਨੇ ਗਰੀਬਾਂ ਨੂੰ ਕੋਈ ਕੰਮ ਨਹੀਂ ਦਿੰਦਾ। ਜਿਹੜੇ ਚੰਗੇ ਚੰਗੇ ਆ, ਤਕੜੇ ਆ, ਉਹ ਮੋਹਰੇ ਹੋ ਕੇ ਕੰਮ ਕਰਦੀਆਂ, ਗਰੀਬਾਂ ਨੂੰ ਕੋਈ ਕੰਮ ਤੇ ਨਹੀਂ ਲਾਉਂਦਾ। ਜਿਨ੍ਹਾਂ ਦਾ ਹੁਣ ਜਿੱਦਾਂ ਮੇਰਾ ਆ, ਕੋਈ ਹੈ ਨਹੀਂ, ਮੈਂ ਇਕੱਲੀ ਆ। ਅਸੀਂ ਕਹਿੰਦੇ ਮੈਂ ਸ਼ੂਗਰ ਦੀ ਮਰੀਜ਼ ਹਾਂ, ਅਸੀਂ ਕੰਮ ਨਹੀਂ ਕਰਦੇ। ਬੀਬੀਆਂ ਹੋਰ ਵੀ ਆਈਆਂ ਜਿਹੜੀਆਂ ਬੇਸਹਾਰਾ ਆ, ਉਹਨਾਂ ਨੂੰ ਕੋਈ ਕੰਮ ਨਹੀਂ ਦਿੰਦਾ। ਜਿਹੜੀਆਂ ਤਕੜੀਆਂ ਆ, ਘਰੋਂ ਸੌਖੀਆਂ ਆ, ਉਹਨਾਂ ਨੂੰ ਕੰਮ ਤੇ ਲਾਉਂਦੇ ਆ। ਸਾਡੀ ਬੇਨਤੀ ਆ ਬਈ ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ। ਇਹ ਨਹੀਂ ਵੀ ਬੜੇ ਬੜੇ ਘਰਾਂ ਵਾਲੇ ਜਿਹਨੇ ਦਸ ਦਸ ਜਾਣੇ ਕਮਾਉਂਦੇ ਉਹਨਾਂ ਨੂੰ ਕੰਮ ਤੇ ਲਾਇਆ ਜਾਵੇ, ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਬਿਠਾਇਆ ਜਾਵੇ ਤੇ ਨਰੇਗਾ ਵਾਲਿਆਂ ਦੀ ਮਦਦ ਕੀਤੀ ਜਾਵੇ। ਸਾਡੇ ਜੋ ਵੀ ਪੈਸੇ ਰੁਕੇ ਉਹ ਦਿੱਤੇ ਜਾਣ, ਬਾਕੀ ਜੋ ਵੀ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ। ਹਾਂਜੀ, ਧੰਨਵਾਦ।